ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਦੀਪ knitting YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਬੁਣਾਈ ਦਾ ਡਿਜ਼ਾਈਨ ਲੈ ਕੇ ਆਏ ਹਾਂ ਜੀ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਪ੍ਰੋਜੈਕਟ ਦੇ ਵਿੱਚ ਪਾ ਸਕਦੇ ਹਾਂ, ਜਿਵੇਂ ladies cardigan, baby jacket, baby sweater, gent sweater. ਇਹ ਡਿਜ਼ਾਈਨ ਆਪਣਾ ਚਾਰ ਸਲਾਈਆਂ ਦਾ ਡਿਜ਼ਾਈਨ ਹੈ ਜੀ। ਦੋ ਸਲਾਈਆਂ ਸਿੱਧੀ ਸਾਈਡ ਤੋਂ ਔਰ ਦੋ ਸਲਾਈਆਂ ਉਲਟੀ ਸਾਈਡ ਤੋਂ ਪੈਂਦੀਆਂ ਇਸ ਡਿਜ਼ਾਈਨ ਨੂੰ ਬਣਾਉਣ ਲਈ। ਬਣਨ ਦੇ ਵਿੱਚ ਡਿਜ਼ਾਈਨ ਬਹੁਤ ਹੀ ਆਸਾਨ ਹੈ ਜੀ। ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ, ਨਾਲ ਲੱਗਦਾ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਜੋ ਇਸ ਤਰ੍ਹਾਂ ਦੀ ਆਉਣ ਵਾਲੀਆਂ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਜੀ। ਆਓ ਸ਼ੁਰੂ ਕਰੀਏ ਇਸ ਡਿਜ਼ਾਈਨ ਨੂੰ ਬਣਾਉਣਾ। ਇਸ ਡਿਜ਼ਾਈਨ ਨੂੰ ਬਣਾਉਣ ਲਈ ਆਪਾਂ ਚਾਰ ਦੇ ਮਲਟੀਪਲ ਕੁੰਡੇ ਲੈਣੇ ਜੀ। ਚਾਰ ਕੁੰਡਿਆਂ ਦਾ ਆਪਣਾ ਇਹ ਡਿਜ਼ਾਈਨ ਹੈ। ਫਸਟ ਸਲਾਈ ਇਸ ਡਿਜ਼ਾਈਨ ਦੀ ਸਿੱਧੀ ਸਾਈਡ ਤੋਂ ਜੀ। ਇਸ ਸਲਾਈ ਦੇ ਵਿੱਚ ਪਹਿਲਾ ਕੁੰਡਾ ਐਕਸਟਰਾ, ਇਸ ਦੀ ਆਪਾਂ ਬੁਣਾਈ ਕਰ ਲੈਣੀ ਹੈ। ਇਸ ਤੋਂ ਅੱਗੇ ਦੋ ਕੁੰਡੇ ਸਿੱਧੇ ਬੁਣਾਈ ਕਰਨੇ ਆ। ਅੱਗੇ ਥ੍ਰੈਡ ਕਰਨਾ ਹੈ ਆਪਣੀ ਸਾਈਡ, ਅੱਗੋਂ ਸਿਲਾਈ ਪਾ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਸਿੱਧੀ ਸਾਈਡ ਨੂੰ ਬੁਣਾਈ ਕਰ ਦੇਣਾ। ਇੱਕ ਕੁੰਡਾ ਇੱਥੇ ਆਪਾਂ ਘਟਾਇਆ, ਇੱਕ ਕੁੰਡਾ ਮੋਹਰੀ ਰੱਖ ਕੇ ਪੂਰਾ ਕਰ ਲਿਆ। ਅੱਗੇ ਫੇਰ ਦੋ ਕੁੰਡੇ ਸਿੱਧੇ, ਥ੍ਰੈਡ ਆਪਣੀ ਸਾਈਡ, ਅੱਗੋਂ ਸਿਲਾਈ ਪਾ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਸਿੱਧੀ ਸਾਈਡ ਨੂੰ ਬੁਣਾਈ ਕਰ ਦੇਣਾ। ਚਾਰ ਕੁੰਡਿਆਂ ਦਾ ਪੈਟਰਨ ਹੈ, ਦੋ ਕੁੰਡੇ ਸਿੱਧੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰਨਾ। ਇਹੀ ਚਾਰ ਕੁੰਡਿਆਂ ਦਾ ਪੈਟਰਨ ਆਪਾਂ ਫਸਟ ਸਲਾਈ ਸਿੱਧੀ ਸਾਈਡ ਦੇ ਵਿੱਚ ਰਿਪੀਟ ਕਰਦੇ ਜਾਣਾ ਜੀ, ਇਸ ਤਰ੍ਹਾਂ। ਦੋ ਕੁੰਡੇ ਸਿੱਧੇ, ਥ੍ਰੈਡ ਆਪਣੀ ਸਾਈਡ, ਦੋ ਕੁੰਡਿਆਂ ਦਾ ਇੱਕ ਕੁੰਡਾ ਸਿੱਧੀ ਸਾਈਡ ਨੂੰ ਬੁਣਾਈ ਕਰਨਾ, ਦੋ ਕੁੰਡੇ ਸਿੱਧੇ ਬੁਣਾਈ ਕਰ ਦੇਣੇ ਅੱਗੇ, ਥ੍ਰੈਡ ਆਪਣੀ ਸਾਈਡ, ਦੋ ਕੁੰਡਿਆਂ ਦਾ ਅੱਗੋਂ ਸਿਲਾਈ ਪਾ ਕੇ ਇੱਕ ਕੁੰਡਾ ਬੁਣਾਈ ਕਰ ਦੇਣਾ। ਆਪਾਂ ਇਸ ਡਿਜ਼ਾਈਨ ਨੂੰ 28 ਕੁੰਡਿਆਂ ਉੱਪਰ ਬਣਾ ਰਹੇ ਹਾਂ ਜੀ। ਚਾਰ ਦੇ ਮਲਟੀਪਲ ਕੁੰਡੇ ਲਏ ਆਪਾਂ ਇਸ ਤਰ੍ਹਾਂ। ਲਾਸਟ ਉੱਪਰ ਦੋ ਕੁੰਡੇ ਸਿੱਧੇ ਬੁਣਾਈ ਕਰਕੇ ਇੱਕ ਕੁੰਡਾ ਐਕਸਟਰਾ, ਇਸ ਨੂੰ ਸਲਿੱਪ ਕਰ ਲੈਣਾ। ਦੂਸਰੀ ਸਲਾਈ ਇਸ ਡਿਜ਼ਾਈਨ ਦੀ ਉਲਟ ਸਾਈਡ ਤੋਂ ਜੀ। ਇਸ ਸਲਾਈ ਦੇ ਵਿੱਚ ਪਹਿਲਾ ਕੁੰਡਾ ਐਕਸਟਰਾ, ਇਸ ਦੀ ਬੁਣਾਈ ਕਰ ਲੈਣੀ ਹੈ। ਅੱਗੇ ਥ੍ਰੈਡ ਆਪਣੀ ਸਾਈਡ ਰੱਖਣਾ, ਸਾਰੇ ਕੁੰਡਿਆਂ ਨੂੰ ਉਲਟਾ ਉਲਟਾ ਬੁਣਾਈ ਕਰਨਾ। ਸਾਰੇ ਕੁੰਡਿਆਂ ਨੂੰ ਉਲਟਾ ਉਲਟਾ ਬੁਣਾਈ ਕਰਕੇ ਦੂਸਰੀ ਸਲਾਈ ਉਲਟ ਸਾਈਡ ਤੋਂ ਬੁਣਾਈ ਕਰਕੇ ਆਪਾਂ ਕੰਪਲੀਟ ਕਰ ਲੈਣੀ ਹੈ ਜੀ। ਥ੍ਰੈਡ ਆਪਣੀ ਸਾਈਡ, ਸਾਰੇ ਕੁੰਡਿਆਂ ਦੀ ਉਲਟੀ ਉਲਟੀ ਬੁਣਾਈ ਕਰਦੇ ਜਾਣਾ ਹੈ ਆਪਾਂ ਦੂਸਰੀ ਸਲਾਈ ਉਲਟ ਸਾਈਡ ਦੇ ਵਿੱਚ।
ਲਾਸਟ ਉੱਪਰ ਇੱਕ ਕੁੰਡਾ ਐਕਸਟਰਾ, ਇਸ ਨੂੰ ਸਲਿੱਪ ਕਰ ਲੈਣਾ। ਇੱਕ ਸਿਲਾਈ ਐਕਸਟਰਾ ਕੁੰਡਾ ਆਪਾਂ ਬੁਣਾਈ ਕਰ ਰਹੇ ਹਾਂ ਜੀ, ਇੱਕ ਸਿਲਾਈ ਸਲਿੱਪ ਕਰ ਰਹੇ ਹਾਂ। ਤੀਸਰੀ ਸਿਲਾਈ ਇਸ ਡਿਜ਼ਾਈਨ ਦੀ ਸਿੱਧੀ ਸਾਈਡ ਤੋਂ ਜੀ। ਇਸ ਸਿਲਾਈ ਦੇ ਵਿੱਚ ਪਹਿਲਾ ਕੁੰਡਾ ਐਕਸਟਰਾ, ਇਸ ਦੀ ਆਪਾਂ ਬੁਣਾਈ ਕਰ ਲੈਣੀ ਹੈ। ਇਸ ਤੋਂ ਅੱਗੇ ਦੋ ਕੁੰਡੇ ਸਿੱਧੇ ਬੁਣਾਈ ਕਰਨੇ ਆ। ਦੋ ਕੁੰਡੇ ਸਿੱਧੇ ਬੁਣਾਈ ਕਰਨ ਦੇ ਬਾਅਦ ਦੋ ਕੁੰਡਿਆਂ ਨੂੰ ਇਸ ਤਰ੍ਹਾਂ ਸਿਲਾਈ ਉੱਪਰ ਸਲਿੱਪ ਕਰ ਲੈਣਾ। ਇਹਨਾਂ ਕੁੰਡਿਆਂ ਨੂੰ ਇਸੇ ਸਿਲਾਈ ਉੱਪਰ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਸਿੱਧੀ ਸਾਈਡ ਨੂੰ ਬੁਣਾਈ ਕਰ ਦੇਣਾ, ਥ੍ਰੈਡ ਆਪਣੀ ਸਾਈਡ ਕਰਨਾ, ਇੱਕ ਕੁੰਡਾ ਸਿੱਧਾ ਬੁਣਾਈ ਕਰ ਦੇਣਾ। ਇਸ ਤਰ੍ਹਾਂ ਦੋ ਕੁੰਡੇ ਸਿੱਧੇ ਬੁਣਾਈ ਕਰਨੇ ਆ, ਦੋ ਕੁੰਡਿਆਂ ਦਾ ਇੱਕ ਕੁੰਡਾ, ਅੱਗੇ ਸਿਲਾਈ ਉੱਪਰ ਵਲ ਪਾ ਲੈਣਾ ਜਾਂ ਥ੍ਰੈਡ ਆਪਣੀ ਸਾਈਡ ਰੱਖ ਕੇ ਇੱਕ ਕੁੰਡਾ ਸਿੱਧਾ ਬੁਣਾਈ ਕਰ ਦੇਣਾ। ਚਾਰ ਕੁੰਡਿਆਂ ਦਾ ਪੈਟਰਨ ਹੈ, ਇਹੀ ਚਾਰ ਕੁੰਡਿਆਂ ਦਾ ਪੈਟਰਨ ਆਪਾਂ ਰਿਪੀਟ ਕਰਨਾ। ਦੋ ਕੁੰਡੇ ਸਿੱਧੇ, ਦੋ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਸਿਲਾਈ ਤੋਂ ਸਲਿੱਪ ਕਰਕੇ ਦੂਸਰੀ ਸਿਲਾਈ ਉੱਪਰ ਲੈ ਕੇ ਇੱਕ ਕੁੰਡਾ ਬੁਣਾਈ ਕਰ ਦੇਣਾ, ਅੱਗੇ ਮੋਹਰੀ ਬਣਾ ਦੇਣੀ ਹੈ। ਇਸ ਦੇ ਨਾਲ ਇੱਕ ਕੁੰਡਾ ਸਿੱਧਾ, ਦੋ ਕੁੰਡਿਆਂ ਨੂੰ ਸਿਲਾਈ ਤੋਂ ਸਲਿੱਪ ਕਰ ਲੈਣਾ ਜੀ। ਸਲਿੱਪ ਕਰਕੇ ਇਸੇ ਸਿਲਾਈ ਉੱਪਰ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਸਿੱਧੀ ਸਾਈਡ ਨੂੰ ਬੁਣਾਈ ਕਰ ਦੇਣਾ, ਅੱਗੇ ਥ੍ਰੈਡ ਆਪਣੀ ਸਾਈਡ ਕਰਕੇ ਇੱਕ ਕੁੰਡਾ ਸਿੱਧਾ ਬੁਣਾਈ ਕਰ ਦੇਣਾ। ਇੱਕ ਕੁੰਡਾ ਇੱਥੇ ਆਪਾਂ ਘਟਾਇਆ, ਇੱਕ ਕੁੰਡਾ ਮੋਹਰੀ ਰੱਖ ਕੇ ਆਪਾਂ ਪੂਰਾ ਕਰ ਲੈਣਾ। ਇਸ ਦੇ ਨਾਲ ਇੱਕ ਕੁੰਡਾ ਸਿੱਧਾ ਬੁਣਾਈ ਕਰ ਦੇਣਾ, ਦੋ ਕੁੰਡੇ ਸਿਲਾਈ ਤੋਂ ਸਲਿੱਪ ਕਰਨੇ ਆ, ਇਹਨਾਂ ਦਾ ਇੱਕ ਕੁੰਡਾ ਬੁਣਾਈ ਕਰ ਦੇਣਾ ਇਸੇ ਸਿਲਾਈ ਉੱਪਰ ਲੈ ਕੇ ਸਿੱਧੀ ਸਾਈਡ ਨੂੰ, ਥ੍ਰੈਡ ਆਪਣੀ ਸਾਈਡ, ਇੱਕ ਕੁੰਡਾ ਸਿੱਧਾ ਬੁਣਾਈ ਕਰਨਾ। ਇਸ ਦੇ ਨਾਲ ਵਾਲਾ ਇੱਕ ਕੁੰਡਾ ਸਿੱਧਾ, ਦੋ ਕੁੰਡੇ ਸਿਲਾਈ ਤੋਂ ਸਲਿੱਪ ਕਰ ਲੈਣੇ ਆ। ਇਸ ਤਰ੍ਹਾਂ ਇਹਨਾਂ ਨੂੰ ਇਸੇ ਸਿਲਾਈ ਉੱਪਰ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਸਿੱਧੀ ਸਾਈਡ ਨੂੰ ਬੁਣਾਈ ਕਰ ਦੇਣਾ, ਥ੍ਰੈਡ ਆਪਣੀ ਸਾਈਡ, ਇੱਕ ਕੁੰਡਾ ਸਿੱਧਾ ਬੁਣਾਈ ਕਰ ਦੇਣਾ। ਇਸ ਦੇ ਨਾਲ ਮੋਹਰੀ ਬਣ ਜੂਗੀ ਜੀ। ਨਾਲ ਵਾਲਾ ਇੱਕ ਕੁੰਡਾ ਸਿੱਧਾ, ਦੋ ਕੁੰਡੇ ਸਿਲਾਈ ਤੋਂ ਸਲਿੱਪ ਕਰਨੇ ਆ, ਦੋ ਕੁੰਡਿਆਂ ਤੇ ਡਿਜ਼ਾਈਨ ਪਾਉਣਾ, ਦੋ ਕੁੰਡੇ ਸਿੱਧੇ ਬੁਣਾਈ ਹੁੰਦੇ ਆ। ਲਾਸਟ ਉੱਪਰ ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਐਕਸਟਰਾ, ਇਸ ਨੂੰ ਸਲਿੱਪ ਕਰ ਲੈਣਾ। ਚੌਥੀ ਸਿਲਾਈ ਇਸ ਡਿਜ਼ਾਈਨ ਦੀ ਉਲਟ ਸਾਈਡ ਤੋਂ ਜੀ। ਇਸ ਸਿਲਾਈ ਦੇ ਵਿੱਚ ਪਹਿਲਾ ਕੁੰਡਾ ਐਕਸਟਰਾ, ਇਸ ਦੀ ਆਪਾਂ ਬੁਣਾਈ ਕਰ ਲੈਣੀ ਹੈ। ਇਸ ਤੋਂ ਅੱਗੇ ਥ੍ਰੈਡ ਆਪਣੀ ਸਾਈਡ ਰੱਖਣਾ, ਸਾਰੇ ਕੁੰਡਿਆਂ ਦੀ ਉਲਟੀ ਬੁਣਾਈ ਕਰ ਦੇਣੀ ਹੈ। ਇਸ ਤਰ੍ਹਾਂ ਥ੍ਰੈਡ ਆਪਣੀ ਸਾਈਡ ਰੱਖ ਕੇ ਚੌਥੀ ਸਿਲਾਈ ਉਲਟ ਸਾਈਡ ਤੋਂ ਬੁਣਾਈ ਕਰਕੇ ਕੰਪਲੀਟ ਕਰ ਲੈਣੀ ਹੈ। ਉਲਟ ਸਾਈਡ ਦੇ ਵਿੱਚ ਇਸ ਡਿਜ਼ਾਈਨ ਦੇ ਵਿੱਚ ਕੋਈ ਵੀ ਡਿਜ਼ਾਈਨ ਨਹੀਂ ਪੈਂਦਾ, ਸਾਰੀਆਂ ਸਿਲਾਈਆਂ ਉਲਟੀਆਂ ਹੀ ਬਣ ਕੇ ਕੰਪਲੀਟ ਹੋ ਜਾਂਦੀਆਂ ਜੀ।
ਸਾਰੇ ਕੁੰਡਿਆਂ ਨੂੰ ਉਲਟ ਸਾਈਡ ਦੇ ਵਿੱਚ ਆਪਾਂ ਉਲਟਾ ਉਲਟਾ ਬੁਣਾਈ ਕਰਕੇ ਸਿਲਾਈ ਕੰਪਲੀਟ ਕਰ ਲੈਣੀ ਹੈ। ਦੋ ਸਲਾਈਆਂ ਸਿੱਧੀ ਸਾਈਡ ਤੋਂ ਔਰ ਦੋ ਸਲਾਈਆਂ ਉਲਟੀ ਸਾਈਡ ਤੋਂ ਪਾਉਣ ਤੋਂ ਬਾਅਦ ਆਪਣਾ ਇਹ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਜੀ। ਬਣਿਆ ਹੋਇਆ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ। ਇਸ ਡਿਜ਼ਾਈਨ ਨੂੰ ਅੱਗੇ ਆਪਾਂ ਫਸਟ ਸਿਲਾਈ ਤੋਂ ਰਿਪੀਟ ਕਰਦੇ ਜਾਣਾ। ਫਸਟ ਸਿਲਾਈ ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਆਪਣਾ ਰਿਪੀਟ ਹੁੰਦਾ ਜਾਊਗਾ। ਇਹ ਡਿਜ਼ਾਈਨ ਆਪਣਾ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦਾ ਜੀ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਕਲਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।